ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ, ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ। ਜਿੱਥੇ ਕੋਈ ਰਹਿੰਦਾ ਨਹੀਂ, ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ। ਉਹ ਮੈਨੂੰ ਦੱਸੋ, ਉਹ ਮੈਨੂੰ ਦੱਸੋ, ਉਹ ਬਹਿ ਜਾ ਯਾਰ, ਬਹਿ ਜਾਓ ਇੱਕ ਮਿੰਟ, ਗੱਲ ਮੈਂ ਕਰ ਰਿਹਾ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਉਹਨਾਂ ਦਾ ਘਰਾਂ ਨੂੰ ਤੁਸੀਂ
ਇੱਕ ਮਿੰਟ। ਹਾਂ ਮੰਤਰੀ ਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਜੇ ਕਿ ਹੱਕ 'ਚ ਜੇ? ਤੁਸੀਂ ਦੱਸੋ, ਹੱਕ ਦੇ ਖਿਲਾਫ ਜੇ?
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ ਆਪਣੀ।
ਉਹ ਗੱਲ ਗੱਲ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਕਰਨਾ ਯਾਰ, ਮੈਂ ਇਹਨਾਂ ਨੂੰ ਪੁੱਛ ਕੇ ਕਰਨੀ ਹੈ?
ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ। ਤੁਸੀਂ ਆਪਣੀ ਪੋਜੀਸ਼ਨ,
ਧਾਲੀਵਾਲ ਸਾਹਿਬ ਇੱਧਰ
ਮੈਂ ਤੁਹਾਨੂੰ ਪੁੱਛ ਕੇ
ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕਰੋ।
ਸਰ? ਦੂਜੀ
ਇਹ ਇਹਨਾਂ ਦਾ ਪੋਜੀਸ਼ਨ ਕਲੀਅਰ ਕਰਾਓ।
ਇੱਕ ਮਿੰਟ, ਨਹੀਂ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਰ, ਕੀ ਇਹਨਾਂ ਕੋ ਪੁੱਛਣਾ ਐ? ਤਾਂ ਫਿਰ ਕਿਸੇ ਨੇ ਕੋਈ
ਇੱਕ ਮਿੰਟ। ਹਾਂ ਧਾਲੀਵਾਲ ਸਾਹਿਬ ਦੱਸੋ, ਬੈਠੋ ਬੈਠੋ ਜੀ।
ਇੱਕ ਬੇਨਤੀ ਮੈਨੂੰ, let me, I am on my feet.
ਬਾਜਵਾ ਜੀ, ਜੀ
He is nobody to interrupt me, sir. I am the leader of the opposition.
ਜੀ ਜੀ, please Please please.
Number one sir, ਮੈਨੂੰ ਦੱਸੋ, ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ। ਕੀ ਗੱਲ, ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ। ਇਹ it is all cosmetic, it is all cosmetic exercise.
Dhaliwal Sahib, Kuldeep Dhaliwal ji,
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸਰ।
ਬਾਕੀ ਆ ਬਾਜਵਾ ਸਾਹਿਬ, ਸਰਕਾਰ 'ਚ ਦੋ ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ?
ਸੋ ਇਹ ਇਹ
ਸਭ ਦੇ ਖਿਲਾਫ ਕਾਰਵਾਈ ਹੋਊਗੀ, ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਬਹਿ ਜਾ, ਬਹਿ ਜਾ, ਉਹ ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਇੱਕ ਮਿੰਟ ਸਰ, ਉਹ ਇੱਕ ਇੱਕ ਮਿੰਟ ਮੇਰੀ ਸਰ, ਬਹਿ ਜਾ, ਬਹਿ
ਸਾਡੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਜਾ। ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਦੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ, ਬਾਜਵਾ
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਦੇ ਇਹਨੂੰ ਨਾ ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਕਿ ਨਹੀਂ ਹੋਣੀ।
ਚੇਅਰ ਨੂੰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਜੀ, ਜੀ ਇੱਧਰ ਆਓ ਜੀ।
ਹਾਂਜੀ ਚਲੋ, ਮੈਂ ਤੁਹਾਡੇ ਵੱਲ ਹੋ ਜਾਂਦਾ। ਹੁਣ EMPLOYEES ਦੀ ਗੱਲ ਕਰੀਏ।